ਚਾਹਿਆ ਸੀ ਕਿ ਸਾਡਾ ਬੱਚਾ ਸੈੱਟ ਹੋ ਜਾਵੇ। ਅਸੀਂ ਪਿੰਡਾਂ ਵਾਲੀ ਕੁੜੀ ਲਈ ਸੀਗੀ, ਵਿਆਹ ਕੀਤਾ ਪੱਕਾ, ਵਿਆਹ ਕਰਕੇ ਬਾਹਰ ਭੇਜੇ। ਤੁਹਾਨੂੰ ਪਤਾ ਹੀ ਆ ਕਿ ਅੱਜ ਕੱਲ੍ਹ ਕਿੰਨੀਆਂ ਠੱਗੀਆਂ ਵੱਜਦੀਆਂ। ਬਾਹਰ ਜਾ ਕੇ ਕੁੜੀ ਮੁੱਕਰ ਗਈ, ਪਰ ਉਹਨੇ ਮੁੰਡੇ ਨੂੰ ਤਾਂ ਸੱਦ ਲਿਆ। ਉੱਥੇ ਕੋਈ ਅਣਸੁਖਾਵੀਂ ਘਟਨਾ ਇੱਦਾਂ ਦੀ ਵਾਪਰੀ ਕਿ ਸਾਡਾ ਬੱਚਾ 2 ਮਹੀਨੇ ਬਾਅਦ ਪੂਰਾ ਹੋ ਗਿਆ। ਸਾਡੀ ਜ਼ਮੀਨ ਜਾਇਦਾਦ ਸਭ ਕੁਛ ਵਿਕ ਗਿਆ, ਕੁਛ ਨਹੀਂ ਰਹਿ ਗਿਆ। ਇਕੱਲਾ ਸਾਡਾ ਘਰ ਸੀਗਾ ਅਤੇ ਜਿਸ ਘਰ ਦੇ ਵਿੱਚ ਅਸੀਂ ਰਹਿ ਰਹੇ ਹਾਂ, ਉਹ ਘਰ ਵੀ ਸਾਡਾ ਵਿਕ ਚੁੱਕਾ ਵਾ। ਅਸੀਂ ਆਪਣੇ ਹੀ ਘਰ ਦੇ ਵਿੱਚ ਕਿਰਾਏ 'ਤੇ ਰਹਿ ਰਹੇ ਹਾਂ, ਪਰ ਸਾਡੇ ਕੋਲ ਕਿਰਾਇਆ ਦੇਣ ਦੀ ਵੀ ਹਿੰਮਤ ਨਹੀਂ ਹੈਗੀ। ਮੇਰਾ ਘਰ ਵਾਲਾ ਵਾ, ਇਹ ਬਜ਼ੁਰਗ ਬਹੁਤ ਹੈਗਾ। ਮੈਂ ਵੀ ਇਹਦੀ ਦਵਾਈ ਚੱਲਦੀ ਹੈਗੀ, ਦਵਾਈਆਂ ਦੀਆਂ ਪਰਚੀਆਂ ਸਾਡੇ ਕੋਲ ਆ ਗਈਆਂ, ਮੇਰੀ ਦਵਾਈ ਚੱਲਦੀ ਆ। ਮੇਰੀ ਬੇਟੀ ਆ, ਇਹ ਤਨਖਾਹ ਲੈਂਦੀ ਆ 5-6 ਹਜ਼ਾਰ ਰੁਪਈਆ, ਇਹਦੇ ਨਾਲ ਸਾਡਾ ਘਰ ਦਾ ਗੁਜ਼ਾਰਾ ਚੱਲਦਾ। ਭੈਣ ਭਰਾ ਸਾਡੀ ਮਦਦ ਕਰਦੇ ਆ, ਦਵਾਈ ਬੂਟੀ ਬਣਾਉਂਦੇ ਆ। ਸਾਡਾ ਕੋਈ ਸਹਾਰਾ ਨਹੀਂ ਰਹਿ ਗਿਆ। ਇੱਕੋ ਹੀ ਬੱਚਾ ਸੀਗਾ, ਉਹ ਵੀ ਪੂਰਾ ਹੋ ਗਿਆ। ਇਹ ਘਰ ਸਾਡਾ ਅੱਜ ਖੰਡਰ ਬਣ ਚੁੱਕਾ, ਇਹਦੇ ਵਿੱਚ ਰਹਿ ਰਹੇ ਹਾਂ ਅਸੀਂ, ਕਿਰਾਇਆ ਵੀ ਨਹੀਂ ਦੇ ਸਕਦੇ। ਕਿਰਪਾ ਕਰਕੇ ਸਾਡੀ ਮਦਦ ਕੀਤੀ ਜਾਵੇ, ਇਹ ਘਰ ਨੂੰ ਸਾਡੇ ਨੂੰ ਵਾਪਸ ਲੈ ਕੇ ਦਿੱਤਾ ਜਾਵੇ, ਜੋ ਕਿ ਇਹ ਵੇਚਿਆ ਗਿਆ ਵਾ। ਇਹਦਾ ਸਮਾਂ ਪੂਰਾ ਹੋ ਚੁੱਕਾ ਵਾ, ਅਸੀਂ ਇਹਨੂੰ ਛਡਾ ਨਹੀਂ ਸਕਦੇ, ਸਾਡੇ ਕੋਲ ਕੁਛ ਨਹੀਂ ਹੈਗਾ। ਕਿਰਪਾ ਕਰਕੇ ਸਾਰੇ ਭੈਣ ਭਰਾਵਾਂ ਦੇ ਅੱਗੇ ਅਰਦਾਸ ਆ ਕਿ ਇਹ ਸਾਡਾ ਘਰ ਵਾਪਸ ਕਰਨ ਵਾਸਤੇ ਸਾਡੀ ਮਦਦ ਕੀਤੀ। ਦਵਾਈ ਆਣ ਫੜਾ ਦਿਓ। ਮੈਂ ਬਿਮਾਰ ਹਾਂ। ਮੇਰੀ ਦਵਾਈ ਚੱਲਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਿਮਾਰ ਰਹਿੰਦਾ ਮਹਾਰਾਜ। ਇੱਕੋ ਇੱਕ ਬੇਟਾ ਸੀ, ਸਾਰੀ ਜਾਇਦਾਦ ਵੇਚ ਕੇ, ਘਰ ਵੇਚ ਕੇ ਤੇ ਲਾਤਾ। ਉਹ 2 ਮਹੀਨਿਆਂ ਪਿੱਛੋਂ ਸਵਰਗਵਾਸ ਹੋ ਗਿਆ ਤੇ ਜਿਨ੍ਹਾਂ ਦੇ ਘਰ ਦੇ ਨਾਲ ਵੀ ਕੀਤਾ ਸੀ, ਉਹਨਾਂ ਦਾ ਹੀ ਸਮਾਂ ਪੂਰਾ ਹੋ ਗਿਆ ਹੈ। ਤੇ ਸਾਡੇ ਕੋਲ ਕੁਛ ਨਹੀਂ ਹੈਗਾ ਜਿਹੜਾ ਅਸੀਂ ਛਡਾ ਲਈਏ। ਕੋਈ ਬੇਟੀ ਹੈ ਜਿਹੜੀ 5-6 ਹਜ਼ਾਰ ਰੁਪਈਆ ਤਨਖਾਹ ਲੈਂਦੀ ਹੈ ਤੇ ਉਹ ਮੇਰੇ ਦੁਆਰਾ ਰੋਟੀ ਪਾਣੀ ਚੱਲਦਾ ਜਾਂ ਕੋਈ ਮਦਦ ਕਰਦਾ ਹੈ ਦਵਾ ਪਾਣੀ ਦੀ। ਕਿਰਪਾ ਕਰਕੇ ਸਾਡੇ ਤੇ ਕਿਰਪਾ ਕਰੋ, ਸਹਾਇਤਾ ਕਰੋ ਸਾਡੀ, ਮਦਦ ਕਰੋ ਸਾਡੀ,
ਵੱਧ ਤੋਂ ਵੱਧ।
ਮੈਂ ਪ੍ਰਾਈਵੇਟ ਹੋਸਪਿਟਲ 'ਚ ਜੋਬ ਕਰਦੀ ਹਾਂ, ਮੇਰੀ ਸੈਲਰੀ 6000 ਆ। ਸਾਡੇ ਘਰ ਦਾ ਗੁਜ਼ਾਰਾ ਨਹੀਂ ਹੁੰਦਾ, ਕਿਰਪਾ ਕਰਕੇ ਸਾਡੀ ਮਦਦ ਕੀਤੀ ਜਾਵੇ।
ਘਰ ਦੀਆਂ।
ਫੋਟੋਆਂ ਕਰਦੇ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ।